अज नवी सब्जी मंडी गुरदासपुर बड़ा खुशिया भरिया दिन है कि अज मार्केट कमेटी गुरदपुर वालों और सा मार्केटिंग कमेटी मंडीकरण बोर्ड इंजीनियरिंग ब्रांच वालों जी सड़क बहुत लंबे समय तो खराब और टूटी पई सी जो पिछली कई सरकार ने अनगौलियां रखिया अज वह अभी नहीं पत्थर रखता है और इस शुभ अवसर के उपर मैं ਆਪਣੇ ਪਾਰਟੀ ਦੇ ਸੀਨੀਅਰ ਲੀਡਰ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਕੁਸ਼ਨ ਜੀ ਸਾਡੇ ਵਿੱਚ ਮੌਜੂਦ ਨੇ ਉਹਨਾਂ ਦੇ ਨਾਲ ਨਵੀਂ ਸਬਜ਼ੀ ਮੰਡੀ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਰਵੀ ਜੀ ਚੇਅਰਮੈਨ ਸਾਹਿਬ ਅਮਲ ਜੀ ਔਰ ਉਹਨਾਂ ਦੇ ਸਾਰੇ ਆਫਿਸ ਬੀਅਰਰਸ ਔਰ ਸਾਡੇ ਐਗਜ਼ੈਕਟਿਵ ਇੰਜੀਨੀਅਰ ਸਰਦਾਰ ਬਲਦੇਵ ਸਿੰਘ ਜੀ ਔਰ ਸੈਕਟਰੀ ਮਾਰਕੀਟ ਕਮੇਟੀ ਸ਼੍ਰੀ ਵਿਰੇਜ ਜੀ ਇਹਨਾਂ ਦਾ ਸਾਰਾ ਸਟਾਫ एसोसिएशन ਦੇ ਸਾਰੇ ਮੈਂਬਰ ਸਾਹਿਬਾਨ ਔਰ ਇਸ ਇਲਾਕੇ ਦੇ ਆਏ ਬਹੁਤ ਹੀ ਅਤਵੱਤ ਸਦਨ ਔਰ ਮੇਰੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਲੀਡਰ ਸਾਹਿਬਾਨ ਮੇਰੀ ਇੱਕੋ ਹੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੰਮ ਐਸੇ ਨੇ ਕਿ ਜਿੱਤੇ ਜਿੱਤੇ ਸਮਾਜ ਦੇ ਹਰ ਵਰਗ ਨੂੰ ਉਹਦੇ ਜੀਵਨ ਦਾਰ ਨੂੰ ਉੱਪਰ ਚੁੱਕ ਕੇ ਲਈ ਉਪਰਾਲੇ ਕੀਤੇ ਜਾ ਰਹੇ ਨੇ ਔਰ ਉਸ ਲੜੀ ਦੇ ਵਿੱਚ ਇਹਤੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਵੀਰ ਭਾਈ ਆਪਣਾ ਜੰਤ ਲੈ ਕੇ ਆਉਂਦੇ ਨੇ ਔਰ ਜਿਸ ਵਕਤ ਆਉਂਦੇ ਨੇ ਇਹਦੇ ਗੱਡੀਆਂ ਵੀ ਆਉਂਦੀਆਂ ਨੇ ਮੋਟਰਾਂ ਵੀ ਆਉਂਦੀਆਂ ਨੇ ਕਾਲੀਆਂ ਵੀ ਆਉਂਦੇ ਨੇ ਟਰੱਕ ਵੀ ਆਉਂਦੇ ਨੇ ਔਰ ਇਹ ਸੜਕ ਦਾ ਬਹੁਤ ਬੁਰਾ ਹਾਲ ਸੀਗਾ ਔਰ ਜਿਸ ਵਕਤ ਸਾਡੀ ਸਰਕਾਰ ਬਣੀ ਅਸੀਂ ਇਹ ਜੋ ਕਾਰਜ ਸ਼ੁਰੂ ਕੀਤੇ ਔਰ ਜਿਹੜੀ ਸਾਡੀ ਸਬਜ਼ੀ ਮੰਡੀ ਐਸੋਸੀਏਸ਼ਨ ਆ ਉਹਨਾਂ ਨੇ ਵੀ ਇਸ ਗੱਲ ਦੀ ਆਵਾਜ਼ ਚੁੱਕੀ ਸਾਡੇ ਪ੍ਰਧਾਨ ਜੀ ਰਵੀ ਜੀ ਨੇ ਚੇਅਰਮੈਨ ਸਾਹਿਬ ਸਮਲ ਜੀ ਨੇ ਤانوں ਅਸੀਂ ਪਿਆਰ ਨਾਲ ਬਿੱਟੂ ਕਹਿੰਨੇ ਆ ਸੋ ਭਾਰਤ ਭੂਸ਼ਣ ਜੀ ਨੇ ਇਹਦਾ ਮਤਾ ਪਾਸ ਕਰਕੇ ਉੱਪਰ ਵੀ ਗੱਲ ਕੀਤੀ ਔਰ ਅਸੀਂ ਸਾਰਿਆਂ ਨੇ ਉੱਪਰ ਦੋਰ ਲਾ ਕੇ ਔਰ ਖਾਸ ਕਰ ਮੈਂ ਇੱਥੇ ਧੰਨਵਾਦ ਕਰੂੰਗਾ ਐਕਸ਼ਨ ਬਲਦੇਵ ਸਿੰਘ ਜੀ ਦਾ ਵੀ ਔਰ ਸਾਡੇ ਚੀਫ ਇੰਜੀਨੀਅਰ ਪੰਗੂ ਸਾਹਿਬ ਦਾ ਜਿਨ੍ਹਾਂ ਨੇ ਜੱਦੀ ਇੰਟਰਸਟ ਲੈ ਕੇ ਇਹ ਜਿਹੜੀ ਸੜਕਾਂ ਆਜ ਬਣਨ ਜਾ ਰਹੀ ਆ ਇਹ ਤਕਰੀਬਨ 1/2 ਕਿਲੋਮੀਟਰ ਸੜਕ ਆ ਉਹ ਬਣੂਗੀ ਜੀ ਔਰ ਇਹਦੇ ਤੇ 1 ਕਰੋੜ ਤੇ 98 ਲੱਖ ਰੁਪਿਆ ਜਿਹੜਾ ਖਰਚਾ ਦਾ ਆਉਂਦਾ ਅਨੁਮਾਨ ਆ ਅਸੀਂ ਇਹਦਾ ਅੱਜ ਨਹੀਂ ਪੱਤਰ ਰੱਖਤਾ 10 ਤਰੀਕ ਦੇ ਨੇੜੇ ਇਹਦਾ ਕੰਮ ਸ਼ੁਰੂ ਹੋ ਜਾਊਗਾ ਔਰ ਠੀਕ 5ਵੇਂ ਮਹੀਨੇ ਚ 10 ਤਰੀਕ ਦੇ ਨੇੜੇ ਇਹਨੂੰ ਕੰਪਲੀਟ ਕਰਕੇ ਇਹਨਾਂ ਦੇ ਹਵਾਲੇ ਕਰਾਂਗੇ ਮੇਰੀ ਬੇਨਤੀ ਆ ਸਾਡੇ ਸਾਰੇ ਅਫਸਰ ਸਹਿਬਾਨ ਨੂੰ ਕਿ ਇਹਦੇ ਕੰਮ ਦੇ ਵਿੱਚ ਮਿਆਰੀ ਕੰਮ ਲਿਆਓ ਜੀ ਤਾਂ ਕਿ ਵਧੀਆ ਤਰੀਕੇ ਨਾਲ ਇਹ ਬਣੇ ਕਿਉਂਕਿ ਕਿਸਾਨਾਂ ਨੂੰ ਆੜਤੀਆਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜੀ ਸਾਹਿਬ ਲਗਾਤਾਰ ਇਨੇ ਸਾਲ ਔਰ ਨਤੀਜੇ ਦੇ ਤੌਰ ਦੇ ਉੱਪਰ ਜਦੋਂ ਬਾਰਿਸ਼ ਪੈ ਜਾਂਦੀ ਸੀ ਹੋਰ ਜਿਆਦਾ ਨੁਕਸਾਨ ਜਿਹੜਾ ਉਹ ਹੁੰਦਾ ਸੀਗਾ ਹੁਣ ਜਿਸ ਵਕਤ ਦੇ ਸਰਕਾਰ ਬਣੀ ਆ ਮਾਰਕੀਟ ਕਮੇਟੀ ਹੋਣ ਚਾਹੀ ਆ ਤੇ ਪਹਿਲਾ ਕੰਮ ਜਿਹੜਾ ਲੰਬਤ ਪਿਆ ਸੀਗਾ ਇਨੇ ਸਾਲਾਂ ਤੋਂ ਅੱਜ ਉਹ ਪੂਰਾ ਕੀਤਾ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਦਾ ਭਗਵੰਤ ਮਾਨ ਜੀ ਦਾ ਐਗਰੀਕਲਚਰ ਮਨਿਸਟਰ ਖੁੜੀਆ ਸਾਹਿਬ ਦਾ ਔਰ ਖਾਸ ਕਰਕੇ ਤੇ ਸਾਡੇ ਚੇਅਰਮੈਨ ਨੇ ਪੰਜਾਬ ਮੰਡੀਕਰਨ ਬੋਰਡ ਦੇ ਅਚਨ ਸਿੰਘ ਵਰਸੜ ਜੀ ਜਿਨ੍ਹਾਂ ਦੇ ਸਾਰਿਆਂ ਦੇ ਉਪਰਾਲੇ ਦੇ ਨਾਲ ਇਹ ਜਿਹੜੇ ਅੱਜ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਔਰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਗੁਰਦਾਸਪੁਰ ਇਲਾਕੇ ਦੇ ਵਿੱਚ ਬਹੁਤ ਸਾਰੇ ਐਸੇ ਕੰਮ ਸੀਗੇ ਜਿਹੜੇ ਪਿਛਲੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਨਤੀਜੇ ਦੇ ਤੌਰ ਦੇ ਉੱਪਰ ਸਮਾਜ ਦੇ ਹਰ ਵਰਗ ਨੂੰ ਕਿਤੇ ਨਾ ਕਿਤੇ ਉਹਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਔਰ ਉਹਨਾਂ ਵਿੱਚੋਂ ਵੀ ਇਹ ਕੰਮ ਸੀਗਾ ਤੁਸੀਂ ਦੇਖਿਆ ਵੀ 10 ਸਾਲ ਪਹਿਲਾਂ ਸਰਕਾਰ ਲੰਘ ਗਈ 5 ਸਾਲ ਫੇਰ ਮੰਨ ਗਈ 15 ਸਾਲਾਂ ਦੇ ਵਿੱਚ ਕਿਸੇ ਨੂੰ ਇਹ ਸੜਕ ਨਜ਼ਰ ਨਹੀਂ ਆਈ ਕਿਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਰੋਝਾਉਂਦੇ ਨੇ ਲੋਕਾਂ ਦੇ ਪੈਰ ਪੈਂਦੇ ਨੇ ਪਰ ਮਿਹਨਤਗਾਰ ਲੋਕ ਹੁੰਦੇ ਨੇ ਉਹਨਾਂ ਚੀਜ਼ਾਂ ਨੂੰ ਨਾ ਧਿਆਨ ਕਰਦੇ ਹੋਏ ਆਪਾਂ ਦੂਸਰੇ ਪਾਸੇ ਪਹਿ ਰਹੀਆ ਅਰੇ ਕੱਲ ਮੈਂ ਵਿਸ਼ਵਾਸ ਦਵਾਉਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਦੇ ਵਾਸਤੇ ਹੈ ਔਰ ਆਮ ਆਦਮੀ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ ਆਮ ਆਦਮੀ ਨੇ ਜ਼ਿੰਦਗੀ ਨੂੰ ਦੀ ਸਹੂਲਤਾ ਦੇਣੀਆਂ ਆਮ ਆਦਮੀ ਨੂੰ ਇਹ ਮਹਿਸੂਸ ਕਰਾਉਣਾ ਕਿ ਸਰਕਾਰ ਉਹਨਾਂ ਦੇ ਨਾਲ ਹੈ ਸਰਕਾਰ ਉਹਨਾਂ ਦੀ ਹਰ ਖੁਸ਼ੀ ਔਰ ਗਮੀ ਦੇ ਵਿੱਚ ਭਾਈਵਾਲ ਆ ਅੱਜ ਉਹਨੂੰ ਉਪਰਾਲੇ ਜਿਹੜੇ ਨੇ ਗਰਦਾਸਪੁਰ ਵਿਧਾਨ ਸਭਾ ਹਲਕੇ ਲਈ ਹਮੇਸ਼ਾ جاری ਰਹਿਣਗੇ ਔਰ ਲੋਕਾਂ ਦੇ ਜੀਵਨ ਤਰੱਕੀ ਉੱਪਰ ਚੁੱਕਣ ਲਈ ਹਰ ਕਦਮ ਜਿਹੜਾ ਚੁੱਕਿਆ ਜਾਊਗਾ ਇੱਕ ਵਾਰੀ ਫੇਰ ਸਾਰਿਆਂ ਦਾ ਕੋਟ ਕੋਟ ਧੰਨਵਾਦ ਔਰ ਖਾਸ ਕਰਕੇ ਤੇਰੀ ਸਾਡੀ ਐਸੋਸੀਏਸ਼ਨ ਆ ਸਬਜੀ ਮੰਡੀ ਦੀ ਬਹੁਤ ਵਧੀਆ ਸਾਰੇ ਮੈਂਬਰ ਸਾਹਿਬਾਨ ਦੇ